ਵੀ ਕੱਲ ਨੂੰ ਆਪਣਾ ਪੱਚੀ ਜੂਨ ਨੂੰ ਜੋ ਉਹਨਾਂ ਨੇ ਰੱਖਿਆ ਹੈ, ਪੰਜਾਬ ਦੇ ਤੇਰਾਂ ਜਿਹੜੇ ਐਮਪੀ ਨੇ, ਜਿਨ੍ਹਾਂ ਚੋਂ ਭਾਈ ਅੰਮ੍ਰਿਤਪਾਲ ਸਿੰਘ ਵੀ ਇੱਕ ਨੇ, ਤੇ ਉਹਨਾਂ ਦਾ ਕੱਲ ਨੂੰ ਇੱਕ ਤੋਂ ਦੋ ਵਜੇ ਦਾ ਸਮਾਂ ਜੋ ਅਲਾਟ ਹੋਇਆ ਤੇ ਅਸੀਂ ਵੀ ਜੋ ਕਾਨੂੰਨੀ ਪੂਰੀ ਪੈਰਵੀ ਕਰ ਰਹੇ ਹਾਂ ਤੇ ਜੋ ਸਾਨੂੰ ਵੀ ਜੋ ਲੱਗ ਰਿਹਾ ਹੈ ਕਿ ਇਹ ਜਿਹੜਾ ਸਾਰਾ ਮਸਲਾ ਹੈ ਜੀ, ਇਹ ਹੱਲ ਹੋ ਜਾਣਾ ਛੇਤੀ ਤੋਂ ਛੇਤੀ ਤੇ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਸਹੁੰ ਚੁੱਕ ਸਮਾਗਮ ਆ ਉਹ ਮੁਕੰਮਲ ਹੋ ਜਾਣਾ ਜੀ।
ਜੀ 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 ਜੀ
ਲੱਗ ਰਿਹਾ ਹੈ, ਜੋ ਸਾਨੂੰ ਅੰਦੇਸ਼ਾ ਲੱਗ ਰਿਹਾ ਹੈ ਵੀ ਉਹ ਲੋਕ ਸਭਾ 'ਚ ਹੀ ਹੋਣਾ ਜੀ, ਜਿਹੜਾ ਪਾਰਲੀਮੈਂਟ ਦੇ ਵਿੱਚ ਹੋਣਾ, ਤਾਂ ਉਹ ਹਾਲ ਦੇ ਵਿੱਚ ਕਿਤੇ ਮਰਜ਼ੀ ਹੋ ਸਕਦਾ ਤੇ ਸਾਨੂੰ ਜੋ ਲੱਗਦਾ ਹੈ ਵੀ ਜੋ ਸਹੁੰ ਦਾ ਉੱਥੇ ਜਾ ਕੇ ਹੀ ਹੋਣਾ ਪਾਰਲੀਮੈਂਟ ਦੇ ਵਿੱਚ। ਦੇਖੋ, ਜ਼ਰੂਰ ਪਵੇਗਾ ਜੀ, ਜੋ ਇੱਥੇ ਲੜਾਈ ਹੁੰਦੀ ਹੈ, ਕਾਨੂੰਨੀ ਲੜਾਈ ਹੈ, ਸਿਆਸੀ ਲੜਾਈ ਹੈ, ਉਹ ਲੜ ਰਹੇ ਹਾਂ।
ਜੀ
ਫਤਿਹ ਮਹਾਰਾਜ, ਗੁਰੂ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਰਾਉਣੀ ਹੈ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂ ਖਾਰਾ ਸਾਹਿਬ ਜੀ, ਆਪ ਜੀ ਦਾ Lokan Di Awaaz T V channel ਤੇ ਤਹਿ ਦਿਲੋਂ ਸਵਾਗਤ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਮਹਾਰਾਜ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।
ਖਾਰਾ ਸਾਹਿਬ ਜੀ, ਅੱਜ ਜੋ ਲੋਕ ਸਭਾ ਸੈਸ਼ਨ ਸ਼ੁਰੂ ਹੋ ਗਿਆ ਹੈ,
ਹਾਂਜੀ ਹਾਂਜੀ ਹਾਂਜੀ
ਅੱਜ ਦੂਜੇ ਸੂਬਿਆਂ ਦੇ ਤਕਰੀਬਨ ਦੋ ਸੌ ਅੱਸੀ ਸੰਸਦ ਜਿਹੜੇ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚ ਰਹੇ ਹੈਗੇ ਨੇ ਜੀ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਜਿਹੜੀ ਸਿਚੁਏਸ਼ਨ ਆਪਣੇ ਪੰਜਾਬ ਦੀ ਹੈਗੀ ਹੈ, ਜਿਵੇਂ ਪੰਜਾਬ ਦੇ ਤੇਰਾਂ ਐਮ ਪੀ ਹੈਗੇ ਨੇ,
ਹਾਂਜੀ ਹਾਂਜੀ ਮਹਾਰਾਜ।
ਇਹਨਾਂ ਦਾ ਇਹਨਾਂ ਦਾ ਸਹੁੰ ਚੁੱਕ ਸਮਾਗਮ ਜਿਹੜਾ ਹੈਗਾ ਕਦੋਂ ਤੱਕ ਹੈਗਾ ਜੀ?
ਦੇਖੋ ਜੀ, ਜੋ ਮੈਂ ਦੇਖ ਰਿਹਾ ਸੀ, ਜੋ ਪਤਾ ਲੱਗ ਰਿਹਾ ਵੀ ਜੋ ਲੋਕ ਸਭਾ ਨੇ ਕੱਢੀ ਹੈ ਜੀ ਆਪਣੀ ਇਹ ਨੋਟੀਫਿਕੇਸ਼ਨ ਕੱਢੀ ਹੈ ਵੀ ਕੱਲ ਨੂੰ ਆਪਣਾ ਪੱਚੀ ਜੂਨ ਨੂੰ ਜੋ ਉਹਨਾਂ ਨੇ ਰੱਖਿਆ ਹੈ, ਪੰਜਾਬ ਦੇ ਤੇਰਾਂ ਜਿਹੜੇ ਐਮਪੀ ਨੇ, ਜਿਨ੍ਹਾਂ ਚੋਂ ਭਾਈ ਅੰਮ੍ਰਿਤਪਾਲ ਸਿੰਘ ਵੀ ਇੱਕ ਨੇ, ਤੇ ਉਹਨਾਂ ਦਾ ਕੱਲ ਨੂੰ ਇੱਕ ਤੋਂ ਦੋ ਵਜੇ ਦਾ ਸਮਾਂ ਜੋ ਅਲਾਟ ਹੋਇਆ ਤੇ ਅਸੀਂ ਵੀ ਜੋ ਕਾਨੂੰਨੀ ਪੂਰੀ ਪੈਰਵੀ ਕਰ ਰਹੇ ਹਾਂ ਤੇ ਜੋ ਸਾਨੂੰ ਵੀ ਜੋ ਲੱਗ ਰਿਹਾ ਹੈ ਕਿ ਇਹ ਜਿਹੜਾ ਸਾਰਾ ਮਸਲਾ ਹੈ ਜੀ, ਇਹ ਹੱਲ ਹੋ ਜਾਣਾ ਛੇਤੀ ਤੋਂ ਛੇਤੀ ਤੇ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਸਹੁੰ ਚੁੱਕ ਸਮਾਗਮ ਆ ਉਹ ਮੁਕੰਮਲ ਹੋ ਜਾਣਾ ਜੀ।
ਜੀ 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 ਜੀ
ਇੱਕ ਦੋ ਦਿਨਾਂ ਸਾਨੂੰ ਉਮੀਦ ਆ ਵੀ ਜੇ ਕੱਲ੍ਹ ਨਹੀਂ ਤਾਂ, ਵੈਸੇ ਤਾਂ ਉਮੀਦ ਕੱਲ੍ਹ ਹੀ ਲੱਗ ਰਹੀ ਹੈ, ਨਹੀਂ ਤਾਂ ਕੱਲ੍ਹ ਨਹੀਂ ਤਾਂ ਪਰਸੋਂ ਜਾਂ ਉਸ ਤੋਂ ਇਸੇ ਹਫ਼ਤੇ ਦੇ ਵਿੱਚ ਵਿੱਚ ਜੋ ਇਹ ਹੋ ਜਾਣਾ ਸਹੁੰ ਚੁੱਕ ਸਮਾਗਮ ਦਾ ਜੀ।
ਜੀ ਜੀ।
ਹਾਂਜੀ
ਖਾਰਾ ਸਾਹਿਬ ਜੀ, ਜੇ ਬਾਰਾਂ ਸੰਸਦ ਜਿਹੜੇ ਪਹਿਲਾਂ ਸਹੁੰ ਚੱਕ ਲੈਂਦੇ ਪੰਜਾਬ ਦੇ, ਫਿਰ ਭਾਈ ਅੰਮ੍ਰਿਤਪਾਲ ਨੂੰ ਸਮਾਂ ਫਿਰ ਕਦੋਂ ਤੱਕ ਮਿਲ ਸਕਦਾ ਜੀ, ਕੱਲ੍ਹ ਅਗਰ ਨਹੀਂ ਚੱਕਦੇ ਤਾਂ?
ਹਾਂਜੀ। ਨਹੀਂ ਦੇਖੋ, ਬੜੇ ਪ੍ਰਾਵੀਧਾਨ ਹੁੰਦੇ ਨੇ ਇਹਦੇ ਵਿੱਚ ਜੀ, ਜੋ ਸਪੀਕਰ ਦੇ ਕਮਰੇ ਦੇ ਵਿੱਚ ਵੀ ਸਹੁੰ ਚੁਕਾ ਸਕਦੇ ਹੁੰਦੇ ਨੇ, ਹੈ ਨਾ ਜੀ, ਜੇ ਨਹੀਂ ਤਾਂ ਮੇਨ ਹਾਲ ਦੇ ਵਿੱਚ ਸਹੁੰ ਚੁਕਾ ਸਕਦੇ ਹੁੰਦੇ ਨੇ। ਤਾਂ ਇਹ ਲੋਕ ਸਭਾ ਦੇ ਜਿਹੜੇ ਸਪੀਕਰ ਹੁੰਦੇ ਨੇ, ਸਪੀਕਰ ਹੈੱਡ ਹੁੰਦੇ ਨੇ ਲੋਕ ਸਭਾ ਦੇ, ਸਪੀਕਰ ਸਾਹਿਬ ਦੀ ਮਰਜ਼ੀ ਹੁੰਦੀ ਉਹਨਾਂ ਨੇ ਕੀ ਕਰਨਾ, ਕਿਵੇਂ ਕਰਨਾ, ਤਾਂ ਇਹ ਸਾਰਾ ਕੁਝ ਉਹਨਾਂ ਨੇ ਦੇਖਣਾ ਜੀ।
ਜੀ।
ਤੇ ਹਾਂਜੀ
ਖਾਰਾ ਸਾਹਿਬ ਜੀ, ਜੇ ਇੱਥੇ ਸਹੁੰ ਚੁੱਕ ਸਮਾਗਮਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਨਹੀਂ ਆਉਂਦੇ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਵੀ ਉੱਥੇ ਵੀ ਸਹੁੰ ਚੁੱਕ ਸਮਾਗਮ ਹੋ ਸਕਦਾ ਉਹਨਾਂ ਦਾ?
ਹਾਂਜੀ ਨਹੀਂ, ਜੋ ਸਾਨੂੰ ਲੱਗ ਰਿਹਾ ਹੈ, ਜੋ ਸਾਨੂੰ ਅੰਦੇਸ਼ਾ ਲੱਗ ਰਿਹਾ ਹੈ ਵੀ ਉਹ ਲੋਕ ਸਭਾ 'ਚ ਹੀ ਹੋਣਾ ਜੀ, ਜਿਹੜਾ ਪਾਰਲੀਮੈਂਟ ਦੇ ਵਿੱਚ ਹੋਣਾ, ਤਾਂ ਉਹ ਹਾਲ ਦੇ ਵਿੱਚ ਕਿਤੇ ਮਰਜ਼ੀ ਹੋ ਸਕਦਾ। ਤੇ ਸਾਨੂੰ ਜੋ ਲੱਗਦਾ ਹੈ ਵੀ ਜੋ ਸਹੁੰ ਦਾ ਉੱਥੇ ਜਾ ਕੇ ਹੀ ਹੋਣਾ ਪਾਰਲੀਮੈਂਟ ਦੇ ਵਿੱਚ।
ਅੱਛਾ ਅੱਛਾ, ਇਹੋ ਜਿਹਾ ਕੁਝ ਨਹੀਂ ਹੈਗਾ ਵੀ ਜੇ ਕੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਵੀ ਉੱਥੇ ਚੁਕਾ ਸਕਦੇ ਹੋਣ?
ਨਹੀਂ, ਜੋ ਆਰਟੀਕਲ ਨੜਿਨਵੇਂ ਹੈ ਨਾ ਜੀ ਸੰਵਿਧਾਨ ਦਾ, ਉਹ ਇਹ ਆਂਹਦਾ ਹੈ ਵੀ ਜਾਂ ਤਾਂ ਰਾਸ਼ਟਰਪਤੀ ਦੇ ਅੱਗੇ ਸਹੁੰ ਚੁੱਕਣੀ ਹੈ ਜਾਂ ਕੋਈ ਪਰਸਨ ਜਿਹਨੂੰ ਰਾਸ਼ਟਰਪਤੀ ਡਿਪਿਊਟ ਕਰੇ, ਹੈ ਨਾ ਜੀ।
ਜੀ ਜੀ
ਤਾਂ ਮੇਰੇ ਹਿਸਾਬ ਨਾਲ ਤਾਂ ਸਪੀਕਰ ਸਾਹਿਬ ਹੀ ਹੁੰਦੇ ਜਿਨ੍ਹਾਂ ਨੂੰ ਜੋ ਆਨਰਰੀ ਸਪੀਕਰ ਬਣਦੇ ਹੁੰਦੇ ਆ, ਜਿਹੜਾ ਪੈਨਲ ਸਰਕਾਰ ਭੇਜਦੀ ਹੁੰਦੀ ਹੈ, ਸੱਤਾਂ ਦਾ ਪੈਨਲ ਭੇਜਿਆ, ਉਸ ਤੋਂ ਰਾਸ਼ਟਰਪਤੀ ਸਾਹਿਬ ਇੱਕ ਚੂਜ਼ ਕਰਦੇ ਹੁੰਦੇ ਆ।
ਜੀ ਜੀ ਹੂੰ ਹੂੰ
ਤਾਂ ਉਹ ਆਨਰਰੀ ਸਪੀਕਰ ਸਾਹਿਬ ਹੁੰਦੇ ਆ ਜਿਨ੍ਹਾਂ ਨੇ ਸਾਰਿਆਂ ਨਾਲੋਂ ਵੱਧ ਵਾਰ ਜੋ ਐਮਪੀ ਬਣੇ ਹੁੰਦੇ ਆ। ਤਾਂ ਮੇਰੇ ਹਿਸਾਬ ਨਾਲ ਉਸ ਦੇ ਅਕੋਰਡਿੰਗ ਹੀ ਹੋਣਾ ਜੀ।
ਹੂੰ ਹੂੰ ਜੀ।
ਹਾਂਜੀ
ਖਾਰਾ ਸਾਹਿਬ, ਜਿਵੇਂ ਉੱਨੀ ਸੌ ਉਨਾਨਵੇਂ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੂੰ ਜਿਹੜੀ ਸਹੁੰ ਅੰਦਰ ਹੀ ਹੈਗੇ ਸੀ ਐਨ ਐਸ ਏ ਦੇ ਤਹਿਤ, ਲੇਕਿਨ ਜਦੋਂ ਜਿੱਤ ਗਏ ਤਾਂ ਉਹਨਾਂ ਨੂੰ ਬਾਹਰ ਲਿਆ ਕੇ ਉਹਨਾਂ ਨੂੰ ਸਹੁੰ ਚੁਕਾਈ ਤੇ ਉਹਨਾਂ ਦਾ ਐਨ ਐਸ ਏ ਰੱਦ ਹੋ ਗਈ ਸੀ।
ਹਾਂਜੀ।
ਕਿਵੇਂ ਲੱਗਦਾ ਤੁਹਾਨੂੰ ਇਹਨਾਂ ਦਾ ਉਸ ਤਰ੍ਹਾਂ ਨਹੀਂ ਕਰ ਸਕਦੇ?
ਦੇਖੋ, ਸਰਕਾਰ ਦੇ ਹੱਥ 'ਚ ਹੈ ਜੀ, ਪੰਜਾਬ ਸਰਕਾਰ ਨੇ ਜਿਵੇਂ ਐਨ ਐਸ ਏ ਲਾਈ ਹੈ ਤਾਂ ਇਹਨਾਂ ਦੇ ਹੱਥ ਵਿੱਚ ਹੀ ਹੈ ਸਾਰਾ ਕੁਛ ਹੀ।
ਜੀ।
ਹਾਂਜੀ ਹਾਂਜੀ ਹਾਂਜੀ। ਇਹ ਚੀਜ਼ ਹੈ।
ਖਾਰਾ ਸਾਹਿਬ, ਜਿਸ ਤਰ੍ਹਾਂ ਹਾਂਜੀ ਹਾਂਜੀ
ਹਾਂਜੀ ਹਾਂਜੀ
ਖਾਰਾ ਸਾਹਿਬ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਹੈਗੇ ਨੇ, ਤੁਹਾਡੀ ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਸਹੁੰ ਚੁੱਕ ਸਮਾਗਮ ਦੇ ਲਈ, ਪਰਿਵਾਰ ਕੀ ਕੁਝ ਕਹਿ ਰਹੇ?
ਹਾਂਜੀ। ਦੇਖੋ, ਸਹੁੰ ਤਾਂ ਜਿਹੜੀ ਇਹ ਤਾਂ ਇੱਕ ਸੰਵਿਧਾਨਕ ਰਾਈਟ ਹੈ, ਇੱਕ ਹੱਕ ਹੈ ਕਿ ਡਿਊਟੀ ਵੀ ਹੈ, ਤਾਂ ਹੋਣੀ ਹੋਣੀ ਹੈ ਜੀ। ਤਾਂ ਹਾਲੇ ਤੱਕ ਅੱਜ ਜੋ ਮੇਰੀ ਪਰਿਵਾਰ ਨਾਲ ਗੱਲ ਹੋਈ ਸੀ, ਉਹ ਦੱਸਦੇ ਕਿ ਉਹ ਡੀ ਸੀ ਵੀ ਛੁੱਟੀ ਤੇ ਹੈ ਸ਼ਾਇਦ ਅੰਮ੍ਰਿਤਸਰ ਸਾਹਿਬ ਦੇ, ਤੇ ਉਸ ਤੋਂ ਬਾਅਦ 'ਚ ਤਾਂ ਕਰਕੇ ਇੱਥੇ ਸਾਨੂੰ ਕੁਛ ਪਤਾ ਨਹੀਂ ਲੱਗ ਸਕਿਆ, ਪਰ ਜੋ ਸਾਨੂੰ ਸੂਤਰਾਂ ਤੋਂ ਪਤਾ ਲੱਗ ਰਿਹਾ ਸਹੁੰ ਯਕੀਨੀ ਚੱਕੀ ਜਾਣੀ ਹੈ ਇੱਕ ਦੋ ਦਿਨਾਂ ਦੇ ਵਿੱਚ।
ਹੂੰ ਜੀ।
ਹਾਂਜੀ
ਖਾਰਾ ਸਾਹਿਬ ਜੀ, ਜਿਸ ਤਰ੍ਹਾਂ ਆਪਾਂ ਹਰੇਕ ਪੰਜਾਬੀ ਦੀ ਗੱਲ ਕਰੀਏ, ਦੇਸ਼ ਵਿਦੇਸ਼ ਦੀਆਂ ਸੰਗਤਾਂ ਹੈਗੀਆਂ ਨੇ, ਹਰੇਕ ਬੰਦੇ ਦੀ ਨਜ਼ਰ ਜਿਹੜੀ ਭਾਈ ਅੰਮ੍ਰਿਤਪਾਲ ਦੇ ਸਹੁੰ ਚੁੱਕ ਸਮਾਗਮ ਤੇ ਹੈਗੀ ਆ, ਤੁਹਾਨੂੰ ਮਤਲਬ ਕਿ ਇਹਦਾ ਜਿਹੜਾ ਸਪਸ਼ਟੀਕਰਨ ਆਮ ਲੋਕਾਂ ਨੂੰ ਕਿਵੇਂ ਦੇਣਾ ਲੱਗਦਾ?
ਹਾਂਜੀ। ਨਹੀਂ, ਦੇਖੋ, ਜਿਵੇਂ ਸਪਸ਼ਟੀਕਰਨ ਕਿਸ ਤਰੀਕੇ ਨਾਲ ਜੀ?
ਸਮੀਕਰਨ ਜਿਹੜਾ ਸਮਾਂ, ਜਿਵੇਂ ਇੱਕ ਦੋ ਦਿਨ ਦਾ ਸਮਾਂ ਤੁਸੀਂ ਦੱਸ ਰਹੇ ਹੋ, ਸਹੁੰ ਚੁੱਕ ਸਮਾਗਮ ਕਿੱਥੇ ਹੋ ਸਕਦਾ ਹੈ?
ਹਾਂਜੀ, ਉਹ ਤਾਂ ਸਰ ਦੇਖੋ ਹੁਣ ਤਾਂ ਅੰਦੇਸ਼ਾ ਹੀ ਲਾਇਆ ਜਾ ਸਕਦਾ ਇੱਕ, ਹੈ ਨਾ, ਅਕੀਦੇ ਲਾ ਸਕਦੇ ਹਾਂ, ਤਾਂ ਹੁਣ ਜੋ ਹੋਊਗਾ ਸਾਰਾ ਸਾਹਮਣੇ ਹੋਊਗਾ, ਹੈ ਨਾ ਜੀ। ਤਾਂ ਇਸ ਤੇ ਹੁਣ ਆਪਾਂ ਪਹਿਲਾਂ ਕੋਈ ਟਿਕਾ ਟਿੱਪਣੀ ਕਿਵੇਂ ਕਰ ਸਕਦੇ ਹਾਂ ਕਿ ਕਿਵੇਂ ਹੋਊਗਾ ਕਿਵੇਂ ਨਹੀਂ।
ਹੂੰ ਹੂੰ
ਹਾਂਜੀ।
ਖਾਰਾ ਸਾਹਿਬ ਜੀ, ਜਿਵੇਂ ਤੁਸੀਂ ਇਹਦਾ ਹੈਂਡਲ ਕਰਦੇ ਹੋ ਕੇਸ ਇਹਨਾਂ ਦਾ ਭਾਈ ਅੰਮ੍ਰਿਤਪਾਲ ਦਾ, ਤੇ ਕੋਈ ਫੀਡਬੈਕ ਵਗੈਰਾ ਤੁਹਾਨੂੰ ਸਰਕਾਰ ਦੇ ਵੱਲੋਂ ਕੋਈ ਆਈ ਨਹੀਂ ਹੈਗੀ ਕੋਈ?
ਨਹੀਂ ਸਰ, ਸਰਕਾਰ ਵੱਲੋਂ ਕੀ ਫੀਡਬੈਕ ਆਉਣੀ ਹੈ? ਸਰਕਾਰ ਨੇ ਤਾਂ ਜਿਵੇਂ ਐਨ ਐਸ ਏ ਵਧਾਈ ਹੈ ਜੀ, ਤਾਂ ਉਹਨਾਂ ਵੱਲੋਂ ਕੀ ਫੀਡਬੈਕ ਆ ਸਕਦੀ ਹੈ?
ਹੂੰ ਅੱਛਾ ਜੀ।
ਹਾਂਜੀ
ਖਾਰਾ ਸਾਹਿਬ ਜੀ, ਸਵਾਲ ਹੈਗਾ ਕਿ ਜੇ ਭਾਈ ਅੰਮ੍ਰਿਤਪਾਲ ਨੂੰ ਸਰਕਾਰ ਬਾਹਰ ਲੈ ਕੇ ਆਉਂਦੀ ਹੈ ਸਹੁੰ ਚੁੱਕ ਸਮਾਗਮ ਤੇ,
ਹਾਂਜੀ।
ਤੁਹਾਨੂੰ ਪ ਲੱਗਦਾ ਹੈ ਕਿ ਵੀ ਪੱਕੀ ਰਿਹਾਈ ਹੋਵੇਗੀ ਜਾਂ ਮਤਲਬ ਕਿ ਜ਼ਮਾਨਤ ਤੇ ਇੱਕ ਵਾਰੀ ਪੈਰੋਲ ਤੇ ਆਉਣਗੇ?
ਦੇਖੋ ਕਿ ਟੈਂਪਰੇਰੀ ਰਿਲੀਜ਼ ਦਾ ਪ੍ਰੋਵੀਜ਼ਨ ਹੈ ਜੀ ਅੰਡਰ ਸੈਕਸ਼ਨ ਪੰਦਰਾਂ ਆਫ ਐਨ ਐਸ ਏ, ਤਾਂ ਉਸ ਦੇ ਵਿੱਚ ਹੋ ਸਕਦਾ ਨਹੀਂ ਜੀ।
ਹੂੰ ਹੂੰ
ਹਾਂਜੀ।
ਖਾਰਾ ਸਾਹਿਬ ਜੀ, ਜਿਸ ਤਰ੍ਹਾਂ ਡਿਬਰੂਗੜ੍ਹ ਦੇ ਬਾਕੀ ਨੌਜਵਾਨ ਹੈਗੇ ਨੇ ਤੇ ਉਹਨਾਂ ਦੀ ਰਿਹਾਈ ਵਾਸਤੇ ਤੁਸੀਂ ਕੀ ਕਹਿੰਦੇ ਹੋ?
ਹਾਂਜੀ, ਦੇਖੋ, ਹਾਲੇ ਤੱਕ ਤਾਂ ਜਿਹੜੀ ਪਰਮਾਨੈਂਟ ਰਿਹਾਈ ਹੈ ਉਸ ਦੇ ਬਾਰੇ ਤਾਂ ਨਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਕਲੀਅਰ ਹੋਇਆ ਤੇ ਨਾ ਤੇ ਸਾਥੀਆਂ ਦਾ ਹੋਇਆ।
ਜੀ।
ਤਾਂ ਦੇਖੋ, ਅਸੀਂ ਕੋਰਟ ਕੇਸ ਸਾਥੀਆਂ ਦੇ ਚੱਲ ਰਹੇ ਨੇ, ਪੁਰਾਣੀ ਐਨ ਐਸ ਏ ਦਾ ਹਾਲੇ ਉਹਨਾਂ ਦਾ ਕੁਝ ਨਹੀਂ ਬਣਿਆ, ਉਹਦਾ ਸਗੋਂ ਦੀ ਐਨ ਐਸ ਏ ਵੀ ਖਤਮ ਹੋ ਗਈ ਜੁਲਾਈ ਤਰੀਕਾਂ ਨੇ। ਤਾਂ ਇੱਕ ਵਾਰੀ ਉੱਥੇ ਜਾ ਕੇ ਮਿਲ ਕੇ ਤੇ ਡਿਸਕਸ਼ਨ ਕਰਕੇ ਵੀ ਅਸੀਂ ਕਿਵੇਂ ਪੈਰਵੀ ਕਰਨੀ ਹੈ ਤੇ ਉਹ ਵੀ ਅੱਗੇ ਚੱਲਾਂਗੇ।
ਜੀ।
ਹਾਂਜੀ।
ਖਾਰਾ ਸਾਹਿਬ ਜੀ, ਜਿਸ ਤਰ੍ਹਾਂ ਇਹ Bhagwant mann ਨੇ ਕਾਰਵਾਈ ਕੀਤੀ ਸੀ, ਐਨ ਐਸ ਏ ਦੀ ਮਿਆਦ ਜਿਹੜੀ ਵਧਾ ਦਿੱਤੀ ਹੈਗੀ ਸੀਗੀ, ਤੁਹਾਨੂੰ ਇਹ ਸਾਰਾ ਕੁਝ ਕਿਵੇਂ ਲੱਗਦਾ ਜੀ?
ਹਾਂਜੀ, ਦੇਖੋ, ਬੜਾ ਜ਼ਿਆਦਾ ਸਖਤ ਸਰਕਾਰ ਵੱਲੋਂ ਧੱਕਾ ਹੈ ਜੀ, ਹੈ ਨਾ ਜੀ, ਕੋਈ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਸਰਕਾਰ ਵੱਲੋਂ।
ਜੀ।
ਉਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ। ਉਹਨਾਂ ਦਾ ਵੋਟ ਬੈਂਕ ਖੁਰ ਗਿਆ ਸਰਕਾਰ ਦਾ ਸਰਕਾਰ ਦਾ ਛਿਆਲੀ ਤੋਂ ਇੱਕੀ ਬਾਈ ਪਰਸੈਂਟ ਤੇ ਆ ਚੁੱਕੇ ਹੈ ਤੇ ਬੜਾ ਉਹਨਾਂ ਲਈ ਘਾਤਕ ਸਾਬਤ ਹੋ ਰਿਹਾ ਜੀ।
ਜੀ।
ਜਿਹੜੀ ਐਨ ਐਸ ਏ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਤੇ ਲਾਈ ਹੈ, ਉਹੀ ਇਹਨਾਂ ਦੀ ਜੜ੍ਹਾਂ 'ਚ ਬੈਠੀ ਹੈ।
ਜੀ।
ਹਾਂਜੀ ਹਾਂਜੀ।
ਖਾਰਾ ਸਾਹਿਬ ਜੀ, ਲਾਸਟ ਸਵਾਲ ਹੈਗਾ ਵੀ ਲੋਕਾਂ ਦੀਆਂ ਜਿਹੜੀਆਂ ਆਸਾਂ ਜੁੜੀਆਂ ਸੀਗੀਆਂ ਭਾਈ ਅੰਮ੍ਰਿਤਪਾਲ ਦੇ ਨਾਲ ਵੀ ਅਸੀਂ ਜਿਤਾ ਕੇ ਇਹਨਾਂ ਨੂੰ ਬਾਹਰ ਲੈ ਕੇ ਆਵਾਂਗੇ ਤੇ ਲੋਕਾਂ ਦੀ ਜਿਹੜੀ ਲੋਕਾਂ ਦੇ ਮਸਲੇ ਹੈਗੇ ਨੇ ਉਹ ਹੱਲ ਹੋਣਗੇ, ਤੁਹਾਨੂੰ ਲੱਗਦਾ ਉਹਨਾਂ ਦੀ ਆਸਾਂ ਜਿਹੜੀਆਂ ਆਸਾਂ ਤੇ ਬੂਰ ਪਵੇਗਾ?
ਹਾਂਜੀ, ਦੇਖੋ, ਜ਼ਰੂਰ ਪਵੇਗਾ ਜੀ। ਜੋ ਇੱਥੇ ਲੜਾਈ ਹੁੰਦੀ ਹੈ, ਕਾਨੂੰਨੀ ਲੜਾਈ ਹੈ, ਸਿਆਸੀ ਲੜਾਈ ਹੈ, ਉਹ ਲੜ ਰਹੇ ਆ।
ਜੀ।
ਫਤਿਹ ਮਹਾਰਾਜ, ਗੁਰੂ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਰਾਉਣੀ ਹੈ।
ਹੂੰ
ਤੇ ਹਾਂਜੀ।
ਹੂੰ ਖਾਰਾ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਦੇ ਵਾਸਤੇ ਜੀ।
ਸ਼ੁਕਰੀਆ ਮਹਾਰਾਜ, ਸ਼ੁਕਰੀਆ, ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।